ਜਿਹੜਾ ਦੋਸ਼ੀ ਹੈ ਤਤਲ ਉਸ ਵੱਲੋਂ ਸਰਵਾਇਆ ਗਿਆ ਤੇ ਪ੍ਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ ਇਸ ਗੱਲ ਤੇ ਜਿਹੜਾ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ ਤੂ ਤੇ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਰਸੀ ਜਿਹੜੇ ਨੇ ਜੋਦੇ ਸਾਰੇ ਆਏ ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਆ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈਗਾ ਇਹ ਐਕਸ਼ਨ ਕਮੇਟੀ ਦੀ ਚੈਮੀ ਉਸ ਤੋਂ ਬਾਅਦ ਅਸੀਂ ਪੂਰੇ ਜੋਰ ਨਾਲ ਇਮਾਨਦਾਰੀ ਨਾਲ 22 ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਨੂੰ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਇਹ ਜਿਹੜਾ ਸੰਦਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ ਦੀ ਮੀਟਿੰਗ ਵਿੱਚ ਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਟਕਰਾ। ਕਿ ਅਸੀਂ ਇਹ ਦੋ ਮੰਗਾਂ ਤੇ ਕਾਇਮ ਹੈ ਜਿਹੜੀਆਂ ਮੰਗਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮਸੀਂ। ਦੇਖੋ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਮੈਂ ਸਪਸ਼ਟ ਕਹਾਂ ਕਿ ਨੂੰ ਟੋਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਐਮਐਲਏ ਨੇ ਵਜ਼ੀਰਾਂ ਨੇ ਸਿੱਧੇ ਤੌਰ ਤੇ ਗਸਲੰਦਾ ਕੀਤੀ ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਿਵਾ ਕਰ ਪਰਿਵਾਰ ਨੂੰ ਸਤੋਂ ਪਾਸੇ ਲੈ ਕੇ ਜਾਣ ਲਈ ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਡੰਡਣਾ ਸ਼ੁਰੂ ਕਰ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਕਿਹਾ ਗਿਆ ਤੇ ਰਾਤ ਨੂੰ ਵੀ ਜਿਹੜੀ ਆ ਪੱਖੋ ਕੈਂਚੀਆਂ ਚੌਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰਕ ਦੀ ਰਾਤ ਮੀਟਿੰਗ ਹੋਈ ਉਥੇ ਵੀ ਬਾਰੀ-ਬਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ ਉਹ ਬਾਰੀ-ਬਾਰੀ ਡੀਸੀ ਤੇ ਐਸਐਸਪੀ ਤੈ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਪਰਿਵਾਰ ਤੋਂ ਪੁੱਛੋ ਜਦੋਂ ਕਿਹਾ ਕਿ ਉਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਆਇ ਤੁਹਾਨੂੰ ਥੋੜਾ ਬਿਆਨ ਦੇਇਆ ਨਹੀਂ ਉਸ ਤੋਂ ਸਾਰਾ ਕੁਝ ਲਿਖਿਆ ਤਾਂ ਪਰਵਾਰ ਬਾਲੋਂ ਚੁੱਪ ਧਰ ਲਈ ਜੀ ਦਾ ਮਤਲਬ ਓਹੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ ਹਾਲਾਂਕਿ ਦੱਸ ਤੋ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ ਸੁਖਵਿੰਦਰ ਸਿੰਘ ਦਾ ਪਤਦਾ ਉਸ ਦੇ ਨਾਮ ਤੇ ਦਰਖਾਸਤ ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਹੈ ਜਿਹਦੇ 'ਚ ਸਪਸ਼ਟ ਲਿਖਿਆ ਸੀ ਦਾ ਕੇ ਲਾਲ ਸਿੰਘ ਰੋਟੋਪੇ ਨੇ ਫੇਰ ਧਮਕੀ ਦਿੱਤੀ ਐ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ ਕਤਲ ਕਰਵਾ ਦੇਣਾ ਜਿਉਂਦਾ ਨਹੀਂ ਰਹਿਣਾ ਉਹਨਾਂ ਨੇ ਉਸ ਗੱਲ ਦੀ ਹਮੈਤ ਨਹੀਂ ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਕਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚੋਂ ਵੀ ਜੀ ਅਸੀਂ ਤਾਂ ਪੋਸਟਮਾਰਟਮ ਵੀ ਕਰਾਉਣਾ ਹੈ ਸੰਸਤਾਦ ਵੀ ਕਰਾਉਣਾ ਹੈ ਤੇ ਸਾਰਾ ਕੁਝ ਧਰਨਾ ਤੁਰਨਾ ਜਿਹੜਾ ਹੈ ਸਾਰਾ ਕੁਝ ਸਮਾਪਤ ਅਸੀਂ ਸੰਘਰਸ਼ ਨਹੀਂ ਲੜਨਾ ਮਾਤਾ ਨੂੰ ਲੈਂਦਾ ਉਹ ਆਪਦੇ ਮੋਹਣੀ ਪਰਸ ਬੋਲੀ ਰੋਂਦੀ ਰਹੀ ਹੋਣ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਉਹਨੇ ਦੇ ਮੂਰੇ ਕਹਿਤਾ ਵੀ ਠੀਕ ਆ ਉਹ ਕਹਿੰਦੇ ਠੀਕ ਸੋ ਅਸੀਂ ਜਿਹੜਾ ਸੀ ਚ ਸੰਘਰਸ਼ ਲੜ ਰਹੇ ਸੀ ਲੋਟ ਸੰਘਰਸ਼ ਲੜ ਰਹੇ ਸੀ ਤੇ ਸਟੀਲ ਮਨ ਨੂੰ ਪੱਥਰ ਮਨ ਨੂੰ ਲੜ ਰਹੇ ਸੀ ਅਸੀਂ ਸੌ ਖੜੀ ਸੀ ਸਾਰਿਆਂ ਨੇ 21 ਦੇ 21 ਮੈਂਬਰਾਂ ਨੇ ਤੇ ਜੇ ਕੋਈ ਕੋਈ ਇਹ ਹੈ ਜਾਂ ਹਮਲਾ ਹੁੰਦਾ ਹੈ ਤੋ ਯੇਲ ਯਾਤਰਾ ਕਰਨੀ ਪੈਂਦੀ ਐ ਕੋਈ ਕਸ਼ਟ ਹੁੰਦਾ ਕੋਈ ਮੁਕਾਮਾ ਬਣਾਉਂਦੇ ਆ ਅਸੀਂ ਇੱਕ ਵਾਂਗੂ ਖੜਾ ਅਸੀਂ ਪਾਸੇ ਨਹੀਂ ਹੁੰਦੇ ਉਸ ਤੋਂ ਇਸ ਸੰਘਰਸ਼ ਨੂੰ ਜਿਹੜੀਆਂ ਦੋ ਮੰਡਾਂ ਤੇ ਲਿਆਂਦਾ ਜੋ ਮੈਂ ਇੱਥੇ ਇਹ ਵੀ ਕਹਿੰਦਾ ਜੇ ਪ੍ਰਸ਼ਾਸਨ ਮੰਨਣ ਨੂੰ ਤਿਆਰ ਹੋ ਗਿਆ ਸੀ ਬਸ ਸਿਰਫ ਉਹਨਾਂ ਦੀ ਜਿਹੜੀ ਸੀ ਜੀ ਕਿ ਇਹਨਾਂ ਨਾਲ ਪਰਿਵਾਰ ਨਹੀਂ ਹੈ ਅਸੀਂ ਪਰਿਵਾਰ ਤੋੜਦੇ ਆ ਇਹਨਾਂ ਨੇ ਕਾਮਯਾਬ ਨਹੀਂ ਹੋਣਾ ਇਹਨਾਂ ਨੂੰ ਵਾਪਸ ਲੈਣਾ ਉਹ ਅਸੀਂ ਮੋਰਚਾ ਜਿੱਤ ਲਿਆ ਪਰੰਤੂ ਉਹ ਜਿੱਦੇ ਹੋਏ ਮੋਰਚੇ ਨੂੰ ਹਰਾ ਦਿੱਤਾ ਗਿਆ ਉਹ ਕਿਉਂ ਹਰਾ ਦਿੱਤਾ ਗਿਆ ਕਿਉਂਕਿ ਇਹਨਾਂ ਦੀ ਸਿੱਧੀ ਜਿਹੜੀ ਆ ਦਖਲਾ ਅੰਦਾਜੀ ਜਿਹੜੀ ਆ ਉਹ ਸਿੱਧੀ ਦਖਲ ਅੰਦਾਜੀ ਕਰਕੇ ਇਹ ਮੋਰਚੇ ਨੂੰ ਤਾਰਪੀਡੋ ਕੀਤਾ ਗਿਆ ਤੇ ਇਹ ਤਾਰਪੀਡੋ ਕਰਕੇ ਜਿਹੜੀ ਹੈ ਇਹ ਜੱਤਾ ਨੂੰ ਪੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਐਕਸ਼ਨ ਕਮੇਟੀ ਦੀ ਇਹ ਜੱਤਾ ਪੰਚ ਨਹੀਂ ਹੋਈ ਉਹ ਪਰਿਵਾਰ ਦੇ ਵਿੱਚ ਲਈ ਇਸ ਲਈ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਸਾਨ ਚੜੀ ਆ ਉਹ ਪਰਿਵਾਰ ਹੈ ਐਕਸ਼ਨ ਕਮੇਟੀ ਚੋਂ ਕੋਈ ਮੈਂਬਰ ਹਿੱਲਣ ਵਾਲਾ ਨਹੀਂ ਕੋਈ ਟੋਕਣ ਵਾਲਾ ਨਹੀਂ ਕੋਈ ਇੱਧਰ ਉੱਧਰ ਜਾਣ ਵਾਲਾ ਨਹੀਂ ਸੋ ਇੱਕ ਵੱਡਾ ਲੋਕ ਢੋਲ ਕਿਸੇ ਪਾਰਟੀ ਬਨ ਨੂੰ ਨਹੀਂ ਲੜਿਆ ਜਾ ਰਿਹਾ ਸੀ ਨਾ ਇਹ ਵੋਟਾਂ ਨਹੀਂ ਲੜਿਆ ਜਾ ਰਿਹਾ ਸੀ ਨਾ ਇਹ ਦਾ ਰਾਜਨੀਤੀ ਨਾਲ ਕੋਈ ਸਬੰਧ ਸੀ ਇਹ ਇੱਕ ਲੋਕ ਢੋਲ ਸੀ ਵੀ 100 ਦਾ 100% ਉਹ ਲੋਕ ਢੋਲ ਨੂੰ ਜਿਹੜਾ ਸਫਲ ਕੀਤਾ ਇਹਦੇ ਨਤੀਜੇ ਬੜੇ ਹੀ ਖਤਰਨਾਕ ਨੇ ਤੇ ਨਤੀਜੇ ਇੰਨੇ ਭਿਆਨਕ ਨੇ ਕਿ ਹੋਂ ਵਾਲਾ ਸਮਾਂ ਵੀ ਉਹ ਭਿਆਨਕ ਬਣ ਜੂ ਇਹਨਾਂ ਦੀ ਸਰਦਾਰੀ ਹੋ ਗਈ ਕਿ ਅਸੀਂ ਕਦੇ ਵੀ ਤਾਕਤੂਦੋ ਕਰ ਸਕਦੇ ਆ ਅਸੀਂ ਕਦੇ ਪਰਿਵਾਰ ਨੂੰ ਪਾਸੇ ਕਰ ਲਿਆ ਕਰਾਂਗੇ ਹੁਣ ਅੱਜ ਦੇਖੋ ਜਨਤਾ ਸੀ ਜਦੋਂ ਉਹਦੇ ਐਲਾਨ ਦੇ ਪਿੱਛੋਂ ਨਾਲ ਦੀ ਨਾਲ ਉਖਣੇ ਸ਼ੁਰੂ ਹੋ ਗਏ ਉਹ ਤਾਂ ਫਿਰ ਜਦੋਂ ਸੰਸ्तार ਹੋ ਗਿਆ ਬੋਰਮਾ ਹੋ ਗਿਆ ਉਸ ਤੋਂ ਬਾਅਦ ਉੱਥੇ ਬੈਠਣ ਦਾ ਕੋਈ ਤਾਲਕੇ ਨਹੀਂ ਮੰਨਦਾ ਸੀ ਵੀ ਲੋਕ ਉੱਥੇ ਬੈਠੇ ਰਹਿਣਗੇ ਸੋ ਬੜੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਲੋਟਸਨ ਦਰਸ਼ਨ ਨੂੰ ਤੋੜਿਆ ਗਿਆ ਲੋਕੀਤਤਾ ਨੂੰ ਤੋੜਿਆ ਗਿਆ ਤੇ ਇਹ ਜਿੱਥੇ ਬਹੁਤ ਹੀ ਜਿਹੜਾ ਮੰਦ ਭਾੜਾ ਹੈ ਤੇ ਰੁੱਠਦਾਇਕ ਹੈ ਉਥੇ ਇਹ ਲੋਕਤੰਤਰ ਦੇ ਲਈ ਤੇ ਹੋਰਾਂ ਦੇ ਲਈ ਵੀ ਬੜਾ ਖਤਰਨਾਕ ਹੈ ਸਾਡੀ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਲੋਕ ਦੀ ਲਹਿਰ ਦੇ ਵਿੱਚ ਅਸੀਂ ਡਟ ਕੇ ਖੜਾਂਗੇ ਜਿਹੜੀ 21 ਮੈਂਬਰ ਐਕਸ਼ਨ ਕਮੇਟੀ ਹੈ ਤੇ ਇਸ ਕੰਮ ਲਈ ਤਾਂ ਉਹ ਭੰਡਾ ਹੈ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲकांड ਹੈ ਉਹਦੇ 'ਚ ਸਾਡੀ ਕੋਈ ਭੂਮਿਕਾ ਨਹੀਂ ਹੁਣ ਭੂਮਿਕਾ ਦੀ ਲੋੜ ਵੀ ਨਹੀਂ ਜਦੋਂ ਪਰਿਵਾਰ ਦਾ ਸਮਝੌਤਾ ਹੋ ਗਿਆ ਸਾਨੂੰ ਨਹੀਂ ਪਤਾ ਉਹ ਕਦੇ ਚ ਹੋਇਆ ਕਿੰਨੇ ਚ ਹੋਇਆ ਜਾਂ ਉਹ ਹੋਇਆ ਅਸੀਂ ਉਸ ਬਾਰੇ ਕੋਈ ਦੋਸ਼ ਨਹੀਂ ਲਾ ਸਕਦੇ ਖਾਸਾ ਜੀ ਤੁਸੀਂ ਕਹਿ ਰਹੇ ਹੋ ਕਿ ਸਮਝੌਤਾ ਹੋਇਆ ਪਰਿਵਾਰ ਦਾ ਤੁਸੀਂ ਪਰਿਵਾਰ ਨੂੰ ਇਹ ਗੱਲ ਪੁੱਛੀ ਹੈ ਕੱਲ੍ਹ ਦੀ ਹੁਣ ਦੀ ਸਵੇਰੇ ਇੱਕ ਮੀਟਿੰਗ ਹੋਈ ਹੈ ਇੱਥੇ ਹੀ ਜਿਹੜਾ ਤੁਸੀਂ ਪਰਿਵਾਰ ਦੇ ਨਾਲੇ ਸਪਸ਼ਟ ਕੀਤਾ ਕਿ ਤੁਹਾਡੇ ਨਾਲ ਕੋਈ ਮੀਟਿੰਗ ਹੋਈ ਹੈ ਕਿ ਤੁਸੀਂ આરોਪ ਲਾ ਰਹੇ ਨਹੀਂ ਜੀ ਕੋਈ આરોਪ ਨਹੀਂ ਲਾ ਰਹੇ ਅਸੀਂ ਸਪਸ਼ਟ ਕੀਤਾ ਸੀ ਸਪਸ਼ਟ ਪੁੱਛਿਆ ਸੀ ਉਹ ਕਹਿੰਦੇ ਮੀਟਿੰਗ ਸਾਡੀ ਹੋਈ ਹੈ ਪਰਿਵਾਰ ਮੰਨਿਆ ਹਾਂ ਪਰਿਵਾਰ ਮੰਨਿਆ ਸਾਡੀ ਮੀਟਿੰਗ ਨਾਲ ਹੋਈ ਹੈ ਪ੍ਰਸ਼ਾਸਨ ਹਾਂ ਹਾਂ ਐਸਐਸਪੀ ਤੇ ਹੋਰਾਂ ਨਾਲ ਉਹ ਕਹਿੰਦੇ ਇਨਵੈਸਟੀਗੇਸ਼ਨ ਮਤਲਬ ਸਾਡੀ ਮੀਟਿੰਗ ਹੋਈ ਸੀ ਉਹ ਸਾਰੇ ਕਹਿੰਦੇ ਸਾਨੂੰ ਤਕਰੀਰ ਸੰਬੰਧੀ ਬੁਲਾਇਆ ਸੀ ਪੱਖੋ ਪੈਂਚੀਆਂ ਚ ਉਹਨਾਂ ਦੀ ਮਤਲਬ ਉਹਨਾਂ ਦਾ ਸਪਸ਼ਟੀਕਰਨ ਲਈ ਸੀ ਉਹ ਐਣੀ ਬੰਨੇ ਦੀ ਸਰਕਾਰੀ ਗੱਲ ਹੁੰਦੀ ਰਹਿੰਦੀ ਹਾਂ ਉਹ ਕਹਿੰਦੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ ਸੀ ਇਹ ਬੰਦੇ ਹਾਂ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਉਹ ਮੈਂ ਜਵਾਬ ਰੋਪ ਅਸੀਂ ਇਸ ਤੇ ਨਹੀਂ ਲਓਗੇ ਅਰੇ ਜਿਹੜਾ ਤੁਸੀਂ ਪਹਿਲਾਂ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਹੈ ਤੁਸੀਂ ਇਤੋਂ ਹੀ ਸ਼ੁਰੂਆਤ ਕੀਤੀ ਹੈ ਕਿ ਜਿਹੜੀ ਐਕਸ਼ਨ ਕਮੇਟੀ ਬਣੀ ਉਹ ਪਰਿਵਾਰ ਦੇ ਕਹਿਣ ਤੇ ਬਣੀ। ਕਹਿਣ ਤੇ ਬਣੀ। ਤੁਹਾਡਾ ਤਾਲਮੇਲ ਨਹੀਂ ਬਣਿਆ ਪਰਿਵਾਰ ਦੇ ਨਾਲ ਜਦ ਕੋਈ ਗੱਲ ਹੋਣੀ। ਮਤਲਬ ਤੁਸੀਂ ਕਿੱਥੇ ਉਹ ਨਹੀਂ ਉਹ ਤਾਂ ਮੈਂ ਬਿਲਕੁਲ ਬਿਲਕੁਲ ਸਪਸ਼ਟ ਕਰਤਾ ਕਿ ਤਾਲਮੇਲ ਨਾ ਬਣਨ ਦਾ ਕੋਈ ਪ੍ਰਸ਼ਨ ਨਹੀਂ ਪਰਿਵਾਰ ਦੇ ਮੈਂਬਰ ਸਾਡੀ ਮੀਟਿੰਗ 'ਚ ਸ਼ਾਮਲ ਹੁੰਦੇ ਸੀ। ਜਸਵਜੀਤ ਸਿੰਘ ਜਿਹੜਾ ਸੀ ਉਹ ਐਕਸ਼ਨ ਕਮੇਟੀ ਦਾ ਮੈਂਬਰ ਸੀ। ਤਾਲਮੇਲ ਨਾ ਬਣਨ ਦਾ ਕੋਈ ਮਤਲਬ ਨਹੀਂ। ਮੈਂ ਇਹ ਕਿਹਾ ਕਿ ਪ੍ਰਸ਼ਾਸਨ ਨੇ ਇਹ ਸਮਝੌਤਾ ਕਰ ਲਿਆ। ਪ੍ਰਸ਼ਾਸਨ ਨੇ ਰਜਨਾ ਕਰ ਲਿਆ ਵੀ ਅਸੀਂ ਸੰਸਕਾਰ ਵੀ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਉਹ ਪੋਸਟਮਾਰਟਮ ਵੀ ਕਰਾਵਾਂਗੇ ਅਸੀਂ ਕਿਹਾ ਸੀ ਕਿ ਲਾਸ਼ ਦਾ ਉਦੋਂ ਸੰਸਕਾਰ ਹੋਊਗਾ ਦੇਹ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਡੀਆਂ ਦੋ ਮੰਗਾਂ ਜਿਹੜੀਆਂ ਨੇ ਜਿਹਦੇ ਇੱਕ ਮੁੱਠ ਮੰਝੇ ਸੀ ਕਿ ਲਾਭ ਸਿੰਘ ਰੋਟੋ ਕੇ ਜਿਹੜੇ ਉਹ ਐਮ ਐਲ ਏ ਹਰਤਪੁਰ ਦਾ ਹੜਦਾ ਉਹਨਾਂ ਦਾ ਨਾਮ ਪਾਇਆ ਜਾਊ ਤੇ ਅਡਿਕਾ ਇੱਥੇ ਪਿਆ ਮੈਂ ਕਿਹਾ ਕਿ ਉਹ ਜਿਹੜੀ ਅਸੀਂ ਐਪਲੀਕੇਸ਼ਨ ਦੇਤੀ ਪਰसों ਦਾ ਮਗ ਮੰਨ ਵੀ ਲਈ ਸੀ ਉਹ ਵੀ ਦੱਸ ਦੋ ਪਰਸੋਂ ਜਿਹੜੀ ਪ੍ਰਸ਼ਾਸਨ ਨੇ ਕਿਹਾ ਮੰਗ ਮੰਨ ਵੀ ਲਈ ਸੀ ਹਾਂ ਹਾਂ ਉਹ ਵੀ ਦੱਸ ਦੋ ਤੁਸੀਂ ਤੁਸੀਂ ਕਿ ਪਰਸੋਂ ਲੱਗ ਪਾ ਜੇ ਮੰਨ ਲ ਬੰਨੀ ਸੀ ਕਿ ਜਿਹੜੀ ਉਹ ਅਰਜੀ ਦਿੱਤੀ ਹੈ ਉਸ ਤੇ ਅਸੀਂ ਸਪਲੀਮੈਂਟਰੀ ਬਿਆਨ ਲਿਖਾਂਗੇ 소ਜੀਤ ਸਿੰਘ ਦਾ 소ਜੀਤ ਸਿੰਘ ਦਾ ਸਪਲੀਮੈਂਟਰੀ ਬਿਆਨ ਦੇ ਵਿੱਚ ਲਾਭ ਸਿੰਘ ਰੋਟੋ ਦੇ ਦਾ ਨਾਂ ਆ ਜਾਣਾ ਸੀ ਤੇ ਹੁਣ ਤੇ ਹੁਣ ਤੱਕ ਤਾਂ ਉਹ ਮਕਦਮੇ ਦੇ ਵਿੱਚ ਨਾਂ ਨਹੀਂ ਸੀ ਉਹ ਲਾਭ ਸਿੰਘ ਰੋਟੋ ਦੇ ਦਾ ਨਾਂ ਆ ਗਿਆ ਤੇ ਸਾਡੀ ਜਿਹੜੀ ਮੁੱਖ ਮੰਜ ਸੀ ਉਹ ਪੂਰੀ ਹੁੰਦੀ ਸੀ ਜਦੋਂ ਉਹ ਜਦੋਂ ਸਪਲੀਮੈਂਟਰੀ ਸਟੇਟਮੈਂਟ ਲਿਖਦੇ ਸੀ ਉਹ ਮੁਲਤਵੀ ਚਰਚੇ ਦੂਜੇ ਦਿਨ 10 ਵਜੇ ਰੱਖੀ ਗਈ ਵੀ 10 ਵਜੇ ਤੋਂ 12 1 ਵਜੇ 1 ਵਜੇ ਸ਼ੁਰੂ ਹੋਈ ਦੂਸਰੇ ਦਿਨ ਉਹ ਬਿਲਕੁਲ ਆੜ ਗਏ ਜਿੱਦ ਕੇ ਆਗੇ ਕਿ ਅਸੀਂ ਸਪਲੀਮੈਂਟਰੀ ਸਟੇਟਮੈਂਟ ਨਹੀਂ ਲਏ ਅਸੀਂ ਸਪਲੀਮੈਂਟਰੀ ਜਿਹੜੀ ਸਟੇਟਮੈਂਟ ਹੈ ਉਹ ਕਿਸੇ ਤਰੀਕੇ ਨਾਲ ਨਹੀਂ ਲਿਖਦੀ ਹਰੇਕ ਗੱਲ ਜਿਹੜੀ ਕਹੀ ਹੁੰਦੀ ਹੈ ਉਹਨੂੰ આરોਪ ਵੀ ਕਹਿ ਸਕਦੇ ਹੋ ਤੁਸੀਂ ਆਪ ਦੀ ਭਾਸ਼ਾ ਵਰਤਣੀ ਹੈ ਉਹਨੂੰ આરોਪ ਕਹੋ ਜਾ ਮੈਂ ਹਕੀਕਤ ਦਸੀ ਹੈ ਰੋਪ ਲਾਉਣਾ ਤਾਂ ਜਿਹੜਾ ਹੁੰਦਾ ਉਸ ਨੂੰ ਕਹਿ ਦੇਣਾ ਕਿ ਰੋਪ ਲਾਤਾ ਉਸਨੇ ਉਸਤੇ ਰੋਪ ਲਾਤਾ ਮੈਂ ਉਹਨੂੰ ਰੋਪ ਦੀ ਪਰਿਭਾਸ਼ਾ ਹੈ ਕਿ ਨਹੀਂ ਤੁਸੀਂ ਕੋਈ ਪਰਿਭਾਸ਼ਾ ਰੱਖੋ ਤੁਸੀਂ ਆਜ਼ਾਦ ਤੁਹਾਡੀ ਜਿਹੜੀ ਕੱਲ ਪ੍ਰਦਰਸ਼ਨ ਨਾਲ ਮੀਟਿੰਗ ਹੋਈ ਉਹ ਚ ਕੋਈ ਤਲਖੀ ਵੀ ਹੋ ਗਈ ਸੀ ਮਾਮਲਾ ਛਡਪੜ ਹੋਇਆ ਜਾਂ ਇਸੇ ਗੱਲ ਨੂੰ ਲੈ ਕੇ ਸੱਤ ਕਰਜ ਨਹੀਂ ਕਰ ਰਹੇ ਸੀ ਆਪਦੀ ਗੱਲ ਤੋਂ ਮੁੱਕ ਗਿਆ ਨਹੀਂ ਜੀ ਹੋਰ ਕੋਈ ਤਲਖੀ ਨਹੀਂ ਹੋਈ ਹੋਰ ਸਾਡਾ ਜ਼ਿਮੀਂਦਾਰ ਵਾਲਾ ਸੀ ਜਾ ਥੰਡਾ ਤੋਂ ਹੋਰ ਜਾਂਦੀ ਰੋਣਾ ਸੀ ਇਹਦੇ ਜਿਹਦੇ ਪਿੱਛੇ ਤਲਖੀ ਹੋਣੀ ਸੀ ਮੈਂ ਕਿਹਾ ਵੀ ਬਿਆਨ ਉਹ ਸਪਲੀਮੈਂਟਰੀ ਸਟੇਟਮੈਂਟ ਹੈ ਦਫਾ 160 ਤਹ ਹਲੇ ਇਹ ਸਪਲੀਮੈਂਟਰੀ ਸਟੇਟਮੈਂਟ ਲਿਖੋਗੇ ਤੇ ਇਹ ਤੋਂ ਬਿਨਾ ਤੁਸੀਂ ਤਫਤੀਸ਼ ਦਾ ਹਿੱਸਾ ਨਹੀਂ ਬਣਾ ਸਕਦੇ ਲਾਲ ਸਿੰਘ ਲੋਕੋ ਕੇ ਬਾਰੇ ਕੋਈ ਤਫਤੀਸ਼ ਨਹੀਂ ਹੋ ਸਕਦੀ ਜਨਾਚਰ ਕਿਸੇ ਦਾ ਦਫਾ 161 ਜਾਤਾ ਫੌਜਦਾਰੀ ਦੇ ਤਹਿਤ ਬਿਆਨ ਨਹੀਂ ਆਉਂਦਾ ਤੇ ਉਹ ਕਹਿੰਦੇ ਜੀ ਤੁਸੀਂ ਕੀ ਕਹਿੰਦੇ ਅਸੀਂ ਕਹਿੰਦੇ ਆ ਮੈਂ ਤੁਹਾਨੂੰ ਭਰੋਸਾ ਦਿਵਾਉਣਾ ਹੈ ਵੀ ਤਵਤੀਸ ਸਹੀ ਹੋਊਗੀ ਪਰ ਲਾਲ ਸਿੰਘ ਦਾ ਨਾਉਣੀ ਆਊਗਾ ਪਰ ਪਹਿਲਾਂ ਉਹ ਮੰਨੇ ਇੰਨੀ ਗੱਲ ਹਾਂ ਪਹਿਲਾਂ ਉਹ ਮੰਨੇ ਉਹ ਕਿਹੜਾ ਅਧਿਕਾਰੀ ਮੰਨਿਆ ਸੀ ਹਾਂਜੀ ਉਹ ਸਾਰੀ ਸੀ ਜੀ ਐਸ ਐਸ ਪੀ ਸੀ ਡੀ ਸੀ ਸੀ ਉਹ ਬਸ ਹੋਰ ਨਾਲ ਤਾਂ ਗੱਲ ਹੀ ਨਹੀਂ ਹੈ ਛੋਟੇ ਅਧਿਕਾਰੀ ਨਾਲ ਤਾਂ ਗੱਲ ਹੀ ਨਹੀਂ ਐਸ ਐਸ ਪੀ ਤੇ ਡੀ ਸੀ ਉਹ ਜਿਹੜੇ ਐ ਸੀ ਉਹ ਮੰਨੇ ਸੀ ਪਿੱਛੋਂ ਕਹਿੰਦੇ ਸਾਡੀ ਹੋਮ ਸੈਕਟਰੀ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਡਾਇਰੈਕਟਰ ਜਨਰਲ ਪੁਲਿਸ ਨਾਲ ਮੀਟਿੰਗ ਚੱਲ ਰਹੀ ਹੈ ਸਾਡੀ ਸੀ ਐਮ ਨਾਲ ਚੱਲ ਰਹੀ ਹੈ ਇਸ ਲਈ ਕੱਲ ਤੇ ਪਉ ਇਹ ਜਿਹੜਾ ਮਸਲਾ ਹੈ ਉਹੋ ਚੱਲ ਤੇ ਪਾ ਦੋ ਉਹ ਕਹਿੰਦੇ ਜੀ ਤੁਸੀਂ ਰੜਦੇ ਹੋ ਐਸਐਸਪੀ ਨੇ ਮੈਨੂੰ ਕਿਹਾ ਕਿ ਤੁਸੀਂ ਤੇ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਭਈ ਮੈਂ ਦੀ ਸਪਲੀਮੈਂਟਰੀ ਸਟੇਟਮੈਂਟ ਲਿਖਾਂ ਮੈਂ ਐਸਐਸਪੀ ਨੂੰ ਕਿਹਾ ਵੀ ਮੈਂ ਤੁਹਾਨੂੰ ਗਾਈਡ ਨਹੀਂ ਕਰ ਸਕਦਾ ਤੁਸੀਂ ਮੈਨੂੰ ਗਾਈਡ ਨਹੀਂ ਕਰ ਸਕਦੇ ਮੈਂ ਕੀ ਬੋਲਾਂ ਮੈਂ ਕੀ ਕਹਾਂ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਮੈਂ ਕਹਿਣੀ ਹਾਂ ਤੁਸੀਂ ਅੱਜ ਇਹ ਚੀਜ਼ ਕਰਨਾ ਉਹ ਤੁਹਾਡੇ ਹੱਥ ਹੈ ਬੀਸੀ ਕਹਿੰਦਾ ਅਸੀਂ ਇੱਥੇ ਕਾਨੂੰਨ ਸਿੱਖਣ ਨਹੀਂ ਆਏ ਮੈਂ ਹਾਂ ਨਾ ਮੈਂ ਤੁਹਾਨੂੰ ਸਿਖਾ ਸਕਦਾ ਨਾ ਤੁਸੀਂ ਜਿਹੜਾ ਹੈਗਾ ਉਹ ਮੈਨੂੰ ਕਾਨੂੰਨ ਸਿਖਾ ਸਕਦਾ ਤਲਖੀ ਇਹ ਹੋਈ ਹੈ ਇਹ ਦੋ ਸ਼ਰਦਨ ਦੀ ਤਲਖੀ ਹੋਈ ਹੈ ਜਿਹੜੀ ਕੋਈ ਹੋਰ ਕਿਸੇ ਪੁਆਇੰਟ ਤੇ ਤਲਖੀ ਦਾ ਮਤਲਬ ਨਹੀਂ ਸੀ ਹੋਰ ਤਾਂ ਕੋਈ ਗੱਲ ਜਿਹੜੀ ਆ ਉਹ ਛੇੜੀਉ ਨਹੀਂ ਹੈ ਉੱਥੇ ਕੋਈ ਚਾਹ ਪੀਣ ਪਿੱਛੇ ਤਾਂ ਤਲਖੀ ਹੋਈ ਨਹੀਂ ਜਾਂ ਇਹ ਵੀ ਸਾਨੂੰ ਕੋਈ ਰਿਫਰੈਸ਼ਮੈਂਟ ਦਿਓ ਤਲਖੀ ਐਸੇ ਗੱਲ ਦੀ ਮੇਨ ਡਿਮਾਂਡ ਇਹ ਆ ਸੀ ਪਰ ਉਹ ਕਹਿੰਦੇ ਜੇ ਅਸੀਂ ਇਹ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਮੈਂ ਫਿਰ ਮੀਟਿੰਗ ਦਾ ਰੂਪਕੋ ਮਸਲਾ ਨਹੀਂ ਹੁੰਦਾ ਜੇ ਸੁਣਨ ਨੂੰ ਹੀ ਤਿਆਰ ਨਹੀਂ ਅਸੀਂ ਜਿਹੜਾ ਹੈ ਉਹ ਗੱਲ ਕਹਿਣੀ ਹੈ ਸਾਰੇ ਮੈਂਬਰ ਸਹਿਬਾਨ ਉੱਥੇ ਹਾਜ਼ਰ ਸੀ ਜਿਹੜਾ ਦੂਜਾ ਖਾਲਸਾ ਜਿਹੜਾ ਦੂਜਾ ਮਾਮਲਾ ਸੀ ਜਿਹੜੇ ਪੈਂਡਿੰਗ ਬੈਲਸ ਨੇ ਐਸਾ ਸਰਪੰਚ ਨੂੰ ਤੇ ਨਕੀਤ ਕੌਰ ਦੇ ਉਹ ਗੱਲ ਕੋਈ ਪਾਸ ਹੋਗੇ ਜਾਂ ਉਹਨਾਂ ਨੂੰ ਲੈ ਕੇ ਕੋਈ ਫੈਸਲਾ ਹੋ ਗਿਆ ਦੇਖੋ ਜੀ ਉਹ ਬਿਲਾ ਬਾਰੇ ਤਾਂ ਉਹ ਇਹ ਕਹਿੰਦੇ ਆ ਬਈ ਬਿੱਲ ਸਾਡੇ ਕੋਲੇ 7.5 ਲੱਖ ਦੇ ਹੈਗੇ ਆ ਪਰ ਉਹ ਜਿਹੜੇ ਬਿਲਾ ਉਹ ਜਿਹੜੇ ਹੈਗੇ ਆ ਉਹ ਫਰਮਾਂ ਦੇ ਹੈ ਜਿਹੜੀ ਪੇਮੈਂਟ ਹੋਊ ਉਹ ਮਲਕੀਤ ਕੌਰ ਨੂੰ ਤਾਂ ਪੇਮੈਂਟ ਹੋਣੀ ਨਹੀਂ ਨਾ ਉਹ ਸੋਟੀ ਇਸੇ ਨੂੰ ਹੋਣੀ ਐ ਉਹ ਪੇਮੈਂਟ ਤਾਂ ਫਰਮਾਂ ਨੂੰ ਹੋਊ ਤੁਸੀਂ ਉਹ ਤੋਂ ਲੈ ਲਿਓ ਉਹ ਫਰਮਾਂ ਤੋਂ ਪੈਸੇ ਲੈ ਲਿਓ ਹੁਣ ਇਹ ਕਹਿੰਦੇ ਆ ਅਸੀਂ ਫਰਮਾਂ ਨੂੰ ਪੇਮੈਂਟ ਕਰ ਚੁੱਕੇ ਫਰਮਾਨੂ ਪੇਮੈਂਟ ਦੁਆਰਾ ਕਹਿੰਦੀ ਉਹ ਸਾਡੀ ਜੇਬ ਚੋਂ ਚਲੀ ਐ ਉਹ 7.5 ਲੱਖ ਤੋਂ 15 ਲੱਖ ਆ ਗਏ ਸੀ ਕਿ ਅਸੀਂ 15 ਲੱਖ ਜਿਹੜਾ ਹੈਗਾ ਉਹ ਕਠਾ ਕਰਦਾ ਜੇ 15 ਲੱਖ ਕਿਸੇ ਤਰੀਕੇ ਨਾਲ ਲਿਆਈਏ ਪਰਿਵਾਰ ਨੇ ਕਿਹਾ ਕਿ ਅਸੀਂ ਰਾਹਤ ਫੰਡ ਤੋਂ ਲੈਣਾ ਨਹੀਂ 15 ਦੇ ਦੇ ਸੀ ਹਾਂ ਉਹ ਬਿਲ 15 ਦੇ ਸੀ ਅਸੀਂ 15 ਕਰ ਦਾਂਗੇ ਇਹ ਕਹਿੰਦੇ ਰਾਹਤ ਫੰਡ ਨਹੀਂ ਅਸੀਂ ਲੈਣਾ ਪਰਿਵਾਰ ਕਹਿੰਦਾ ਨਾ ਚੀਮਨਿਸਟਰ ਦਾ ਨਾ ਹੋਰਦਾ ਇਹਦੇ ਲਈ ਬਾਕੀ ਦੀ ਤਾਂ ਉਹ ਗੱਲੇ ਨਾ ਹੋਈ ਉਹ 15 ਲੱਖ ਤੇ ਗੱਲ ਸਿੰਪਲੀ ਸੀ ਉਹ ਜਿਹੜਾ ਆਈ ਵਾਰੀ ਇਹ ਕਹਿੰਦੇ ਸੀ ਵੀ ਜਿਹੜੇ ਪੈਸਿਆਂ ਵਾਲੇ ਮਸਲਾ ਹੱਲ ਕਰ ਲੋ ਜੇ ਪੈਸਿਆਂ ਵਾਲਾ ਮਸਲਾ ਹੱਲ ਕਰਕੇ ਤੇ ਆ ਜਿਹੜਾ ਪਹਿਲਾ ਮਸਲਾ ਛੱਡਿਆ ਜਾਂਦਾ ਸੀ ਲਵ ਸਿੰਘ ਰੋਕੇ ਦੇ ਨਾਮ ਵਾਲਾ ਤਾਂ ਇਹ ਅੰਦੋਲਨ ਤੇ ਐਕਸ਼ਨ ਕਮੇਟੀ ਦੀ ਤਾਂ ਹੋਂਦ ਇਹ ਲਵ ਸਿੰਘ ਰੋਕੇ ਵਾਲੇ ਮਸਲੇ ਤੇ ਆਈ ਸੀ ਉਹ ਮਸਲਾ ਛੱਡ ਕੇ ਉਸ ਮਸਲੇ ਦੇ ਆਧਾਰ ਤੇ ਕੋਈ ਸਮਝੌਤਾ ਕਰਨਾ ਜਿਹੜਾ ਸੀ ਦਾ ਉਹ ਬਿਲਕੁਲ ਨੈਤਿਕ ਤੌਰ ਤੇ ਵੀ ਕਾਨੂੰਨੀ ਤੌਰ ਤੇ ਵੀ ਕਿਸੇ ਵੀ ਪੱਖ ਤੋਂ ਗਲਤ ਸੀ ਉਸ ਨੂੰ ਅਸੀਂ ਮੁੱਖ ਗੱਲ ਬਣਾ ਕੇ ਸਮਝਾਉਤਾ ਜਿਹੜਾ ਸੀ ਉਹ ਨਹੀਂ ਕਰ ਸਕਦੇ ਜਿਹੜਾ ਕਲਕੱਤਾ ਜੀ ਦਾ ਆਪਣੇ ਬਿਆਨ ਨੇ ਜਿਹਦੇ ਵਿੱਚ ਕਹਿੰਦਾ ਕਿ ਮੈਨੂੰ ਮਾਰਨ ਵਾਲੀ ਗੱਲ ਸਾਰੇ মিডিਆ ਨੂੰ ਪਤਾ ਹੈ ਵੀ ਲਾਭ ਸਿੰਘ ਨੂੰ ਹਾਂ ਜੀ ਰਵਿੰਦਰ ਸਿੰਘ ਕਲਕੱਤਾ ਦੇ ਆਪ ਦੇ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਐਪਲੀਕੇਸ਼ਨ ਵੀ ਲਾਭ ਸਿੰਘ ਨੂੰ ਲਿਖੋਗੇ ਮੈਨੂੰ ਧਮਕੀ ਦੇ ਰਿਹਾ ਹੈ ਕਿ ਮੈਂ ਤੈਨੂੰ ਕਤਲ ਕਰ ਦੂੰਗਾ ਉਹ ਸਾਰੀਆਂ ਰਿਕਾਰਡ ਤੇ ਲਿਆਉਣੀਆਂ ਸੀ ਪਰੰਤੂ ਲਾਲ ਸਿੰਘ ਨੂੰ ਬੋਤੇ ਦੇ ਮਸਲੇ ਤੇ ਜਿਹੜਾ ਸੀ ਦਾ ਇਹ ਜਿਹੜਾ ਸੀ ਪ੍ਰਸ਼ਾਸਨ ਪ੍ਰਸ਼ਾਸਨ ਜਿਹੜਾ ਸੀ ਰਜਮੰਦੇ ਨਹੀਂ ਸੀ ਬਲਕਿ ਇਹਨੂੰ ਪੰਚਾਇਤਦਾਰ ਵਾਲਾ ਬਣਾ ਲਿਆ ਕਿ ਉਸ ਸਮੇਂ ਕੋਈ ਪੰਚਾਇਤ ਦੀ ਚੋਣ ਵੀ ਖੜਾ ਹੋਇਆ ਸੀ ਦਾ ਤੇ ਉਹ ਪੰਚਾਇਤ ਦੀ ਚੋਣ ਪਿੱਛੇ ਸਾਡਾ ਰੌਲਾ ਸੀ ਦਾ ਤੇ ਰੌਲੇ ਪਿੱਛੇ ਕਤਲ ਹੋ ਗਿਆ ਪਰ ਮੈਂ ਇਹ ਕਹਿੰਦਾ ਸੀ ਵੀ ਸਾਡਾ ਕੋਈ ਰੌਲਾ ਨਹੀਂ ਸਹੀ ਰੌਲਾ ਤਾਂ ਜਿਹੜਾ ਲਵ ਸਿੰਘ ਰੋਟੇ ਨਾਲ ਸੀ ਉਹ ਜਿਹੜਾ ਪੰਚਾਇਤ ਦਾ ਰੌਲਾ ਬਣਾ ਕੇ ਸਾਈਟ ਰਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਮੁੱਦੇ ਨੂੰ ਜਿਹੜਾ ਹੁਣ ਪਾਸੇ ਲੈ ਜੇ ਤੇ ਲਵ ਸਿੰਘ ਰੋਟੇ ਨੂੰ ਜਿਹੜਾ ਹੈ ਨਾ ਉਹ ਛੜਦਾ ਮਸਲਾ ਤਾਂ ਇਹ ਸੀ ਉਹ ਇਹਦੇ ਚ ਤਾਂ ਇਸ ਜਿਹੜੀ ਸੱਚੀ ਗੱਲ ਤਾਂ ਦੱਸਣੀ ਪਊ ਤੁਸੀਂ ਭਾਵੇਂ ਇਹ આરોਪ ਚ ਲੈ ਲਓ ਭਾਵੇਂ ਤਾਂ ਅਸੀਂ ਚ ਲੈ ਲੂ ਉਹ ਉਹ ਤਾਂ ਥੋੜੀ ਮਰਜ਼ੀ ਹੈ ਪਰੰਤੂ ਉਹ ਗੱਲ ਜੇ ওই ਸੱਲ ਦੇ ਪਿੱਛੇ ਵੀ ਇਹ ਰੋਗ ਦੀ ਡੈਫੀਨੇਸ਼ਨ ਵੀ ਆਉਂਦੀ ਹੈ ਮੈਂ ਨਾ ਬੋਲਾਂ ਤਾਂ ਉਹਦੀ ਕੜੀ ਨਹੀਂ ਜੁੜਦੀ ਉਹਦੀ ਲੜੀ ਨਹੀਂ ਜੁੜਦੀ ਉਹ ਤਹਿਨ ਦਾ ਮਤਲਬ ਨਹੀਂ ਜੁੜਦਾ ਉਹ ਸਪਸ਼ਟ ਨਹੀਂ ਹੁੰਦੀ ਸੋ ਉਹ ਤਾਂ ਸਪਸ਼ਟ ਕਰਨ ਦੇ ਲਈ ਸਾਰੀ ਗੱਲ ਜਿਹੜੀ ਆ ਉਹ ਦੱਸਣੀ ਪੈਣੀ ਹੈ ਉਹ ਦੱਸੀ ਜੇ ਸਾਰੀ ਗੱਲ ਉਹ ਦੱਸੀ ਜੇ ਹੁਣ ਉਥੇ ਆ ਜਾਏ ਤੇਜ ਤੇ ਮੈਂ ਲੜਨਾ ਨਹੀਂ ਕਿਉਂਕਿ ਸਾਡੀ ਕਮੇਟੀ ਦੀ ਤਾਂ ਹੋਂਦ ਖਤਮ ਹੋ ਗਈ ਜਿਹੜਾ ਇਹ ਸੁਖਵਿੰਦਰ ਸਿੰਘ ਕੋਲਕਾਤਾ ਐਕਸ਼ਨ ਕਮੇਟੀ ਸੀਐਸਬੀ ਹੋਵੇ ਖਤਮ ਹੋ ਗਈ। ਅਸੀਂ ਹਾਂ ਇਸ ਪਰਿਵਾਰ ਦੇ ਨਾਲੇ ਬਣੀ ਸੀ। ਉਹਨਾਂ ਨੇ ਹਾਂ ਉਹ ਹੁਣ ਕੇਸ ਲੜਨਾ ਹੈ ਨਾ ਲੜਨਾ ਉਹਦੇ ਨਾਲ ਸਾਡਾ ਕੋਈ ਤੱਲ ਨਹੀਂ। ਉਹ ਚੇ ਸੇ ਢੰਗ ਨਾਲ ਲੜਨਾ ਚਾਹੁੰਦੇ ਆ ਜਾਂ ਨਹੀਂ ਲੜਨਾ ਚਾਹੁੰਦੇ ਉਹ ਵੀ ਉਹਨਾਂ ਦੀ ਇੱਛਾ। ਸੋ ਪ੍ਰਸ਼ਨ ਤਾਂ ਇਹ ਹੈ ਕਿ ਸਾਨੂੰ ਜਿੰਨੀ ਡਿਊਟੀ ਦਿੱਤੀ ਸੀ ਉੰਨੀ ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰੀ ਨਾਜ਼ਰ ਜਾਣ ਕੇ ਦਿੱਤੀ ਜਦੋਂ ਸਾਨੂੰ ਪਰਿਵਾਰ ਨੇ ਪਿੱਛੇ ਮੋੜਦਾ ਸੀ ਪਿੱਛੇ ਮੁੜ ਗਏ ਜਦੋਂ ਪਰਿਵਾਰ ਸਾਨੂੰ ਅੱਗੇ ਜਾਣ ਨੂੰ ਕਹਿੰਦਾ ਸੀ ਤਾਂ ਅਸੀਂ ਅੱਗੇ ਜਾਂਦੇ ਸੀ ਇੱਕ ਵੱਡਾ ਪੁਆਇੰਟ ਇਹਦੇ ਚ ਇਹ ਹੈ ਕਿ 21 ਮੈਂਬਰ ਪੂਰੇ ਇੱਥੇ ਜੁਟੇ ਕੋਈ ਉਹਦੇ ਚ ਮਤ ਭੇਜ ਨਹੀਂ 21 ਦੇ 21 ਹਾਜ਼ਰ ਨੇ 21 ਦੇ 21 ਹਾਜ਼ਰ ਨੇ ਜਿਹੜੀ ਉਹ ਕਮੇਟੀ ਦੇ ਹੈ ਤੇ ਕਿਸੇ ਦਾ ਉਸ ਬਾਰੇ ਇਹ ਸਾਰੇ ਗੱਲਾਂ ਬਾਰੇ ਕੋਈ મતਭੇਦ ਨਹੀਂ ਹੈ ਇਸ ਮਸਲੇ 'ਤੇ ਕਿ ਮੈਂ ਤੁਹਾਡੇ ਜ਼ਰੀਏ ਸਪਸ਼ਟ ਕਰਨੀ ਚਾਹਣਾ ਸਰਕਾਰ ਨੂੰ ਸਿੱਧਾ ਸੰਦੇਸ਼ ਦੇਣਾ ਚਾਹਣਾ ਕਿ ਇਸ ਐਜੂਕੇਸ਼ਨ ਦੇ ਵਿੱਚ ਸਾਡੀ ਜਿਹੜੀ 21 ਮੈਂਬਰੀ ਕਮੇਟੀ ਦੇ ਖਿਲਾਫ ਕਰਦਾਰ ਕੁਰਸੀ ਕਰ ਲਈ ਉਹਨਾਂ ਨੇ ਪੋਸਟਾਂ ਹੀ ਪਾਈਆਂ ਨੇ ਖਾਸ ਤੌਰ ਤੇ ਇੱਥੇ ਇੱਕ ਲਾਭ ਸਿੰਘ ਗੁਗਰ ਦਾ ਪੀਏ ਆ ਪਤ ਨਹੀਂ ਉਹਦਾ ਸਾਥੀ ਆ ਪਰਦੀ ਉਹਦਾ ਨਾਂ ਹੈਗਾ ਮੋੜ ਬਿਲਕੁਲ ਸਹੀ ਪਰਕਰ ਸਿੰਘ ਮੋੜ ਉਹਨਾਂ ਨੇ ਸਾਡੇ ਖਿਲਾਫ ਪੋਸਟਾਂ ਪੁਆਈਆਂ ਨੇ ਸਾਨੂੰ ਡਰਾਉਣ ਦਾ ਯਤਨ ਕੀਤਾ ਮੈਂ ਸਰਕਾਰ ਨੂੰ ਸਪੱਸ਼ਟ ਸਭਾ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹਣਾ ਚਾਹੇ ਭਾਨੇ ਸਿੱਧੂ ਤੇ ਪਰਚਾ ਦੇਣ ਦੀ ਗੱਲ ਚੱਲਦੀ ਆ ਜੇਲ੍ਹ ਭੇਜਣ ਦੀ ਗੱਲ ਚੱਲਦੀ ਆ ਚਾਹੇ ਸਾਡੇ ਕਿਸੇ ਹੋਰ ਮੈਂਬਰ ਤੇ ਹਮਲਾ ਕਰਨ ਦੀ ਕੋਸ਼ਿਸ਼ ਜੇ ਕੀਤੀ ਜਾਂ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਜਿਹੜਾ ਵੱਡਾ ਸ਼ਰਸ਼ ਕਰਾਂਗੇ ਇਹ ਨਾ ਇਹ ਨਾ ਹੋਵੇ ਕਿ ਅਸੀਂ ਅੱਜ ਇਸ ਸੰਘਰਸ਼ ਤੋਂ ਪਿੱਛੇ ਨਹੀਂ ਹਟੇ ਇਸ ਅੰਗਸਤ ਤੋਂ ਅਸੀਂ ਲੜਨਾ ਸੀ ਅਖੀਰ ਤੱਕ ਚਾਹੇ ਕੋਈ ਕਾਰਨ ਬਣ ਗਏ ਕਿ ਸਾਨੂੰ ਝੁਕਣਾ ਪਿਆ ਜਾਂ ਸਾਨੂੰ ਪਿੱਛੇ ਥੋੜਾ ਬਹੁਤਾ ਹਟਣਾ ਪਿਆ ਤੇ ਇਹ ਸਰਕਾਰ ਮਤ ਸੁਖ ਸੋਚੇ ਕਿ ਕਿਸੇ ਸਾਡੇ ਨੌਜਵਾਨ ਤੇ ਪਰਚਾ ਦੇ ਕੇ ਜਾਂ ਉਹਦੇ ਝੂਠਾ ਕੋਈ ਹੋਰ ਕੇਸ ਬਣਾ ਕੇ ਜੇਲ੍ਹ ਤੇ ਜੂਗੀ ਜੇਕਰ ਸਰਸਾ ਨੂੰ ਵੀ ਬੇਤੀ ਕਰਦੇ ਅਸੀਂ ਕਿ ਕਿਸੇ ਵੀ ਨੌਜਵਾਨ ਨੂੰ ਜੇ ਨਜਾਇਜ਼ ਤਰੀਕੇ ਨਾਲ ਜੇਲ੍ਹ ਭੇਜਿਆ ਗਿਆ ਤਾਂ ਇਹ ਜਿਹੜੀ ਸਾਰੀ 22 ਕਮੇਟੀ ਆ ਸਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ ਜਿੰਨੇ ਵੀ ਇੱਥੇ ਸਾਡੇ ਵੀਰ ਪਹੁੰਚੇ ਨੇ ਇਹਨਾਂ ਦੇ ਸਹਿਯੋਗ ਨਾਲ ਜਿੰਨੇ ਕਿਸਾਨ ਜੁਨੀਆ ਦੇ ਨੁਮਾਇੰਦੇ ਪਹੁੰਚੇ ਆ ਜਿੰਨੇ ਸਮਾਜ ਸੇਵਕ ਲੋਕ ਪਹੁੰ ਉਹਨਾਂ ਦੇ ਨਾਲ ਅਸੀਂ ਵੱਡਾ ਸੰਘਰਸ਼ ਕਰਾਂਗੇ ਬਿਲਕੁਲ ਠੀਕ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਭਰਾ ਨੂੰ ਸਾਡੀ ਜ਼ਰੂਰਤ ਆ ਜਿਹਦੇ ਨਾਲ ੱੱਕਾ ਹੁੰਦਾ ਉਹਦੇ ਲਈ ਵੀ ਅਸੀਂ ਨੌਜਵਾਨਾਂ ਨਾਲ ਬਾਹਰ ਆ ਕਰਦੇ ਆ ਕਿ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਵੀ ਕਿਸੇ ਨਾਲ ੱੱਕਾ ਹੁੰਦਾ ਤੁਸੀਂ ਸਾਡੇ ਕੋਲ ਕਾਲਸਾ ਜੀ ਕੋਲੇ ਸਾਰੇ ਸਾਡੇ ਆ ਭਰਾ ਬੈਠੇ ਜੂਨੀਅਨ ਦੇ ਨਮਾਇंदे ਵੀ ਬਿਨਾਂ ਕਿਸੇ ਪਾਰਟੀ ਵਾਜ ਤੋਂ ਕਿਸੇ ਕੋਈ ਰਾਜਨੀਤੀ ਦਾ ਰਾਜਨੀਤੀ ਦੇ ਲੋਕ ਵੱਖਰਾ ਖੋ ਸਕਦੇ ਆ ਆ ਦੇਖੋ ਸਾਰੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਬੈਠੇ ਆ ਪਰ ਜਿੱਥੇ ਸਾਡੇ ਭਰਾਵਾਂ ਦੀ ਗੱਲ ਆ ਗਈ ਜਿੱਥੇ ਸਮਾਜ ਸੇਵਾ ਦੀ ਗੱਲ ਆ ਗਈ ਉੱਥੇ ਵੀ ਸਾਰਾ ਕੁਝ ਪਾਸੇ ਪਾਸੇ ਛੱਡ ਕੇ ਅਸੀਂ ਸਿਰਫ ਉਸ ਨੌਜਵਾਨ ਦੀ ਮਦਦ ਕਰਾਂਗੇ ਜਿਹੜਾ ਸਮਾਜ ਲਈ ਲੜ ਰਿਹਾ ਉਹ ਸਾਡਾ ਭਰਾਗਾ ਸਮਾਜ ਲਈ ਕੋਈ ਵੀ ਲੜ ਸਕਦਾ ਵੇ ਦੇਖੋ ਗੱਲ ਇਹ ਹੈ ਕਿ ਜਿਹੜੀ ਇਹ ਸਾਡੀ ਐਕਸ਼ਨ ਕਮੇਟੀ ਬਣੀ ਸੀ ਇਹ ਪਰਿਵਾਰ ਦੀ ਬੇਨਤੀ ਤੇ ਬਣੀ ਸੀ ਪਰਿਵਾਰ ਨੇ ਕਿਹਾ ਤੇ ਸਰਦਾਰ ਸੁਖਵਿੰਦਰ ਸਿੰਘ ਤੇ ਕਤਲ ਦਾ ਜਿਹੜਾ ਹੈ ਉਹ ਕਤਲ ਹੋ ਗਿਆ ਤੇ ਇਸ ਵੈਸ਼ੀਆਂ ਨਾਲ ਢੰਗ ਨਾਲ ਕਤਲ ਹੋਇਆ ਕੈਰਨ ਨਾਲ ਢੰਗ ਨਾਲ ਕਤਲ ਹੋਇਆ ਤੇ ਉਸ ਦੇ ਵਿੱਚ ਲਾਲ ਸਿੰਘ ਉਹੋਕੇ ਜਿਹੜਾ ਐਮ ਐਲ ਏ ਹੈ ਹਲਕਾ ਭਦੌੜ ਦਾ ਤੇ ਉਸ ਦਾ ਸਿੱਧਾ ਹੱਥ ਹੈ ਪਰਿਵਾਰ ਨੇ ਸਾਨੂੰ ਕਿਹਾ ਕਿ ਕਤਲ ਉਸ ਨੇ ਕਰਵਾਇਆ ਤੇ ਪੁਲਿਸ ਦੇ ਕੋਲ ਅਸੀਂ ਜਦੋਂ ਬਿਆਨ ਲਿਖਾਇਆ ਤਾਂ ਅਸੀਂ ਲਿਖਾਇਆ ਸੀ ਕਿ ਲਾਲ ਸਿੰਘ ਉਹ ਕੋਈ ਜਿਹੜਾ ਦੋਸ਼ੀ ਹੈ ਕਤਲ ਉਸ ਵੱਲੋਂ ਕਰਵਾਇਆ ਗਿਆ ਤੇ ਪਰੰਤੂ ਪੁਲਿਸ ਨੇ ਸਾਡਾ ਬਿਆਨ ਜਿਹੜਾ ਹੈ ਉਹ ਲਿਖਿਆ ਨਹੀਂ। ਇਸ ਗੱਲ ਤੇ ਜਿਹੜਾ ਸੰਘਰਸ਼ ਹੋਇਆ ਤੇ ਐਕਸ਼ਨ ਕਮੇਟੀ ਜਿਹੜੀ ਆ ਹੋਂਦ ਵਿੱਚ ਆਈ। ਕੁੱਤੇ ਐਕਸ਼ਨ ਕਮੇਟੀ ਦੇ ਵਿੱਚ ਉਹ ਸੰਰਸੀ ਜਿਹੜੇ ਨੇ ਜੋਦੇ ਸਾਰੇ ਆਏ ਜਿਹੜੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਆ ਤੇ ਪਰਿਵਾਰ ਦੀ ਬੇਨਤੀ ਤੇ ਜਿਹੜਾ ਹੈਗਾ ਇਹ ਐਕਸ਼ਨ ਕਮੇਟੀ ਦੀ ਚੈਮੀ ਉਸ ਤੋਂ ਬਾਅਦ ਅਸੀਂ ਪੂਰੇ ਜੋਰ ਨਾਲ ਇਮਾਨਦਾਰੀ ਨਾਲ 21 ਮੈਂਬਰੀ ਕਮੇਟੀ ਦੇ ਹਰੇਕ ਮੈਂਬਰ ਬਹੁਤ ਇਮਾਨਦਾਰੀ ਨਾਲ ਤੇ ਸਮਰਪਿਤ ਹੋ ਕੇ ਤੇ ਜਿਹੜਾ ਸੰਦਰਸ਼ ਕੀਤਾ ਤੇ ਲੜਾਈ ਲੜੀ ਤੇ ਕੱਲ ਵੀ ਮੀਟਿੰਗ ਵਿੱਚ ਐਸਐਸਪੀ ਤੇ ਡੀਸੀ ਨਾਲ ਵੱਡੀ ਪੱਧਰ ਤੇ ਜਿਹੜਾ ਹੈ ਉਹ ਸਾਡਾ ਕਚਰਾ ਕਿ ਅਸੀਂ ਇਹ ਦੋ ਮੰਗਾਂ ਤੇ ਕੈਮ ਜਿਹੜੀਆਂ ਮੰਗਾਂ ਅਸੀਂ ਐਕਸ਼ਨ ਕਮੇਟੀ ਦੇ ਵਿੱਚ ਮੈਸੀਆਂ ਦੇਖੋ ਇਸ ਦੇ ਵਿੱਚ ਵੱਡੀ ਚਾਲੇ ਹੈ ਮੈਂ ਸਪਸ਼ਟ ਕਹਾਂ ਕਿ ਨੂੰ ਕੋਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਐਮਐਲਏ ਨੇ ਵਜ਼ੀਰਾਂ ਨੇ ਸਿੱਧੇ ਤੌਰ ਤੇ ਗਸਲੰਦਾ ਕੀਤੀ ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਿਵਾ ਕਰ ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ ਸਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਡੰਡਣਾ ਸ਼ੁਰੂ ਕਰ ਦਿੱਤਾ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਕਿਹਾ ਗਿਆ ਕਿ ਰਾਤ ਨੂੰ ਵੀ ਜਿਹੜੀ ਆ ਪੱਥੋਂ ਕੈਂਚੀਆ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ ਉਥੇ ਵੀ ਬਾਰੀ-ਬਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ ਉਹ ਬਾਰੀ-ਬਾਰੀ ਡੀਸੀ ਤੇ ਐਸਐਸਪੀ ਤੈ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ ਤੁਸੀਂ ਤਾਂ ਬੋਲ ਰਹੇ ਹੋ ਪਰਿਵਾਰ ਤੋਂ ਪੁੱਛੋ ਪਰਿਵਾਰ ਤੋਂ ਪੁੱਛੋ ਜਦੋਂ ਕਿਹਾ ਕਿ ਉਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ ਇਹ ਤੋਂ ਥੋੜਾ ਬਿਆਨ ਲਿਖਿਆ ਨਹੀਂ ਉਸ ਤੋਂ ਸਾਰਾ ਕੁਝ ਲਿਖਿਆ ਤਾਂ ਪਰਵਾਰ ਬਾਲੋਂ ਚੁੱਪ ਧਰ ਲਈ ਜੀ ਦਾ ਮਤਲਬ ਇਹ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ ਹਾਲਾਂਕਿ ਦਸਤਾ ਤੋਂ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ ਜਿਹੜਾ ਭਾਈ ਹੈ ਸਰਦਾਰ ਸੁਖਵਿੰਦਰ ਸਿੰਘ ਦਾ ਪਤਾ ਉਹ ਉਸ ਦੇ ਦਸਤਾ ਤਿੰਨੇ ਦਰਖਾਸਤ ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਹੈ ਜਿਹਦੇ 'ਚ ਸਪਸ਼ਟ ਲਿਖਿਆ ਸੀ ਦਾ ਕੇ ਲਾਲ ਸਿੰਘ ਰੋਪੇ ਨੇ ਫੇਰ ਧਮਕੀ ਦਿੱਤੀ ਐ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ ਕਤਲ ਕਰਵਾ ਦੇਣਾ ਜਿਉਂਦਾ ਨਹੀਂ ਰਹਿਣਾ ਉਹਨਾਂ ਨੇ ਉਸ ਗੱਲ ਦੀ ਹਮਤ ਨਹੀਂ ਚੱਲੀ ਕੱਲ ਪਰਿਵਾਰ ਨੇ ਸਪਸ਼ਟ ਤੌਰ ਤੇ ਕਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਵੀ ਜੀ ਅਸੀਂ ਤਾਂ ਪੋਸਟਮਾਰਟਮ ਵੀ ਚਰਵਾਉਣਾ ਹੈ ਸੰਸਤਾਦ ਵੀ ਚਰਵਾਉਣਾ ਹੈ ਤੇ ਸਾਰਾ ਕੁਝ ਧਰਨਾ ਤੁਰਨਾ ਜਿਹੜਾ ਹੈ ਸਾਰਾ ਕੁਝ ਸਮਾਪਤ ਅਸੀਂ ਸੰਘਰਸ਼ ਨਹੀਂ ਲੜਨਾ ਮਾਤਾ ਨੂੰ ਲੈਂਦਾ ਉਹ ਆਪੇ ਮੋਹਣੀ ਪਸਬੋਲੀ ਰੋਂਦੀ ਰਹੀ ਉਹ ਭੈਣ ਵੀ ਰੋਂਦੀ ਰਹੀ ਇੱਕ ਬੰਦਾ ਉੱਥੋਂ ਆਇਆ ਤੇ ਉਹ ਕਹਿੰਦਾ ਜੀ ਮੈਂ ਰਿਸ਼ਤੇਦਾਰ ਹਾਂ ਉਹਨਾਂ ਦੇ ਮੂਹਰੇ ਕਹਿੰਦਾ ਵੀ ਠੀਕ ਆ ਉਹ ਕਹਿੰਦੇ ਠੀਕ ਸੋ ਅਸੀਂ ਜਿਹੜਾ ਸੀ ਇੱਕ ਸੰਘਰਸ਼ ਲੜ ਰਹੇ ਸੀ ਲੋਟ ਸੰਘਰਸ਼ ਲੜ ਰਹੇ ਸੀ ਤੇ ਸਟੀਲ ਮੰਨੂ ਪੱਥਰ ਮੰਨੂ ਲੜ ਰਹੇ ਸੀ ਅਸੀਂ ਸੌ ਖਾਦੀ ਸੀ ਸਾਰਿਆਂ ਨੇ 21 ਦੇ 21 ਮੈਂਬਰਾਂ ਨੇ ਤੇ ਜੇ ਕੋਈ ਕੋਈ ਇਹ ਹੈ ਜਾਂ ਹਮਲਾ ਹੁੰਦਾ ਹੈ ਤੁਹੇ ਯਾਤਰਾ ਕਰਨੀ ਪੈਂਦੀ ਹੈ ਕੋਈ ਕਸ਼ਟ ਹੁੰਦਾ ਹੈ ਕੋਈ ਮਕਾਮਾ ਬਣਾਉਂਦਾ